ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਜੀ ਤੁਹਾਡਾ ਸਵਾਗਤ ਹੈਗਾ। ਅੱਜ ਆਪਾਂ ਸਪੈਸ਼ਲ ਵੀਡੀਓ ਫਰਸ਼ੀ ਸਲਵਾਰ ਤੇ ਲੈ ਕੇ ਆਏ ਹਾਂ। ਇਹਦੇ ਵਿੱਚ ਕੀ ਆਪਾਂ ਫਰਸ਼ੀ ਸਲਵਾਰ ਦੀ ਜਿਹੜੀ ਹੈ ਕਟਿੰਗ ਉਹਦੇ ਬਾਰੇ ਦੱਸਾਂਗੇ ਵੀ ਆਪਾਂ ਕਟਿੰਗ ਕਿਵੇਂ ਸੌਖੇ ਤਰੀਕੇ ਨਾਲ ਦੇਖੋ ਜੀ ਕਰ ਸਕਦੇ ਆਂਗੇ। ਕਈ ਭੈਣਾਂ ਨੂੰ ਫਰਸ਼ੀ ਸਲਵਾਰ ਦੀ ਕਟਿੰਗ ਤੇ ਸਟਿਚਿੰਗ ਆਉਂਦੀ ਹੋਊਗੀ, ਕੋਈ ਵੱਡੀ ਗੱਲ ਨਹੀਂ ਹੈਗੀ ਜੀ, ਸਾਰਿਆਂ ਨੂੰ ਦੇਖੋ ਆਉਂਦੀ ਹੈਗੀ। ਪਰ ਅੱਜ ਦੀ ਵੀਡੀਓ ਵਿੱਚ ਜੀ ਆਪਾਂ ਕੁਝ ਵੱਖਰਾ ਦੱਸਾਂਗੇ ਤਾਂ ਜੋ ਆਪਾਂ ਸੌਖੇ ਤਰੀਕੇ ਨਾਲ ਤੇ ਬਿਲਕੁਲ ਈਜ਼ੀ ਆਪਾਂ ਜਿਹੜੀ ਇਹਦੀ ਕਟਿੰਗ ਕਰ ਸਕੀਏ। ਫਰਸ਼ੀ ਸਲਵਾਰ ਦੀ ਕਟਿੰਗ ਲਈ ਜੀ ਸਭ ਤੋਂ ਪਹਿਲਾਂ ਆਪਾਂ ਨੂੰ ਇਹਦੇ ਨਾਪ ਦੀ ਜ਼ਰੂਰਤ ਪਊਗੀ। ਇਹਦੇ ਆਪਾਂ ਨੂੰ ਤਿੰਨ ਨਾਪ ਚਾਹੀਦੇ ਨੇ ਜੀ, ਲੰਬਾਈ, ਬੈਲਟ ਤੇ ਲੈਂਥ ਜੀ। ਆਪਾਂ ਨੂੰ ਇਹ ਤਿੰਨ ਨਾਪ ਆਪਾਂ ਨੂੰ ਸਹੀ ਚਾਹੀਦੇ ਨੇਗੇ, ਫਿਰ ਆਪਾਂ ਇਹਦੀ ਜਿਹੜੀ ਕਟਿੰਗ ਹੈ ਚੰਗੀ ਤਰ੍ਹਾਂ ਕਰ ਸਕਦੇ ਆਂਗੇ। ਫਰਸ਼ੀ ਸਲਵਾਰ ਦਾ ਜਿਹੜਾ ਨਾਪ ਹੈ ਜੀ, ਆਪਾਂ ਆਪਣੀ ਬਾਡੀ ਤੋਂ ਲੈ ਕੇ ਹਨਾ, ਜਿਵੇਂ ਜਿੱਥੋਂ ਭੈਣਾਂ ਦਾ ਬੰਨ ਹੁੰਦਾ ਕਿਸੇ ਵੀ ਜਾਂ ਕਸਟਮਰ ਦੀ ਆਪਾਂ ਨੇ ਫਰਸ਼ੀ ਸਲਵਾਰ ਸਿਉਣੀ ਹੈਗੀ, ਆਪਣੀ ਜਿਹੜੀ ਬੈਲਟ ਦਾ ਉੱਪਰ ਬੰਨ ਹੁੰਦਾ ਹੈਗਾ ਉੱਥੋਂ ਲੈ ਕੇ ਨੀਚੇ ਪੈਰ ਤੱਕ ਇਹਦੀ ਆਪਾਂ ਨੇ ਲੈਂਥ ਮਿਣਨੀ ਹੈ। ਜਦੋਂ ਵੀ ਆਪਾਂ ਕੋਈ ਇਹਦੀ ਮੂਹਰੀ ਮਿਣਨੀ ਹੈ ਜੀ, ਤਾਂ ਆਪਾਂ ਮੂਹਰੀ ਦਾ ਪੂਰਾ ਪੈਰ ਮਿਣਨਾ ਹੈਗਾ ਆਪਣਾ, ਤਾਂ ਆਪਣੀ ਜਿਹੜੀ ਪੈਰ ਦੀ ਲੰਬਾਈ ਹੈ, ਪਹੁੰਚਾ ਜਿਹੜਾ ਮੂਹਰੀ ਦਾ ਆਪਾਂ ਨੇ ਰੱਖਣਾ 9, 10 ਇੰਚ, 11 ਇੰਚ ਇੰਨਾ ਆਪਾਂ ਰੱਖ ਸਕਦੇ ਹਾਂ। ਇਦੋਂ ਘੱਟ ਦੇਖੋ ਜੀ ਇਹਦਾ ਫਰਸ਼ੀ ਸਲਵਾਰ ਦਾ ਜਿਹੜਾ ਪਹੁੰਚਾ ਹੈਗਾ ਸੋਹਣਾ ਨਹੀਂ ਲੱਗਦਾ। ਹੁਣ ਜਿਹੜਾ ਕੱਪੜਾ ਜੀ ਇਹ ਆਪਣੇ ਲਵੇ ਹੈਗਾ 2.25 ਮੀਟਰ ਕੱਪੜਾ, ਇਹ ਮਸ਼ਲੀਨ ਦੀ ਸਲਵਾਰ ਹੈਗੀ। ਇਹਦੇ ਨੀਚੇ ਜੀ ਇਹ ਲੱਗੂਗੀ ਆਪਣੀ ਲਾਈਨਿੰਗ। ਇਹਦੀ ਆਪਾਂ ਹੁਣ ਕਟਿੰਗ ਕਰਾਂਗੇ। ਬਾਕੀ ਜਿਹੜਾ ਜੀ ਹਨਾ ਸਾਈਜ਼ ਦੇ ਅਕੋਰਡਿੰਗ ਕੱਪੜਾ ਵੱਧ ਘੱਟ ਹੋ ਸਕਦਾ ਹੈਗਾ। ਆਪਾਂ ਜੀ 2.25 ਮੀਟਰ ਲਿਆ ਕਿਉਂਕਿ ਇਹਦੀ ਲੈਂਥ ਵੀ ਘੱਟ ਹੈ ਤੇ ਇਹਦਾ ਆਪਣਾ ਜਿਹੜੀ ਹਿੱਪ ਹੈਗੀ ਉਹ ਵੀ ਘੱਟ ਹੈ ਜੀ, ਜਿਹੜਾ ਇਹ ਨਾਪ ਹੈ ਜੀ। ਹੁਣ ਜਿਹੜਾ ਕੱਪੜਾ ਜੀ ਆਪਾਂ ਨੇ ਸੈੱਟ ਕਰ ਲੈਣਾ, ਇਹ ਆਪਾਂ ਪੁੱਠੇ ਪਾਸੇ ਜੀ ਇਹਦੇ ਨਿਸ਼ਾਨ ਲਗਾਵਾਂਗੇ। ਸਾਰਾ ਕੱਪੜਾ ਖੋਲ ਲੈਣਾ ਜੀ। ਕੱਪੜਾ ਆਪਾਂ ਨੇ ਫੋਰ ਫੋਲਡ ਕਰ ਲੈਣਾ ਹੈਗਾ। ਕੰਨੀ ਸਾਈਡ ਆਪਾਂ ਨੇ ਇੱਕ ਪਾਸੇ ਰੱਖਣੀ ਹੈ, ਬੰਦ ਸਾਈਡ ਹੈ ਜਿਹੜੀ ਜੀ ਇੱਕ ਪਾਸੇ ਰੱਖਣੀ ਹੈਗੀ। ਇਹ ਆਪਾਂ ਜੀ ਚਾਰ ਪੀਸ ਜਿਹੜੇ ਨੇ ਇਧਰ ਇੱਕ ਸਾਈਡ ਕਰ ਲਏ। ਆ ਦੇਖੋ 1, 2, 3 ਤੇ 4 ਜੀ। ਇਹ ਕੰਨੀ ਵਾਲੀ ਸਾਈਡ ਆਪਾਂ ਨੇ ਇੱਕ ਸਾਈਡ ਰੱਖ ਲਈ। ਇੱਧਰ ਜੀ ਆਪਣਾ ਗੋਲ ਪਾਸਾ ਆ ਦੇਖੋ ਕੱਪੜੇ ਦਾ ਇਸ ਤਰ੍ਹਾਂ ਕਰ ਲਿਆ ਜੀ। ਇਹ ਕਟਿੰਗ ਹੈ ਜਿਹੜੀ ਆਪਾਂ ਸਟੇਟ ਸਲਵਾਰ ਵਾਂਗੂ ਇਹਦੀ ਕਰਾਂਗੇ। ਇਹ 'ਚ ਕੋਈ ਕੁੰਦੇ ਨਹੀਂ ਪੈਣੇ ਜੀ, ਕੁਝ ਵੀ ਨਹੀਂ ਹਨਾ ਆਪਾਂ ਨੇ ਉਹ ਕਰਨਾ ਹੈਗਾ, ਸਟੇਟ ਸਲਵਾਰ ਵਾਂਗੂ ਹੀ ਕੱਟੀ ਜਾਊ ਜੀ। ਆਪਾਂ ਜਿਹੜਾ ਕੱਪੜੇ ਦਾ ਹੈਗਾ ਪੁੱਠਾ ਪਾਸਾ ਲਿਆ, ਇਹਦੇ ਪੁੱਠੇ ਪਾਸੇ ਆਪਾਂ ਜੀ ਜਿਹੜੇ ਨਿਸ਼ਾਨ ਲਗਾਵਾਂਗੇ। ਹੁਣ ਆਪਾਂ ਨਿਸ਼ਾਨ ਲਗਾਉਣੇ ਆ ਜੀ।
ਇਹ ਆਪਾਂ ਲਾਉਣ ਲੱਗੇ ਹਾਂ ਜੀ ਹੁਣ ਮੂਹਰੀ ਦਾ ਨਿਸ਼ਾਨ। ਮੂਹਰੀ ਦਾ ਨਿਸ਼ਾਨ ਜੀ ਆਪਾਂ ਨੇ ਜਿਵੇਂ ਮੂਹਰੀ 10.5 ਇੰਚ ਹੈ, ਆਪਾਂ 1.5 ਇੰਚ ਵੱਧ ਲਵਾਂਗੇ, 12 ਇੰਚ ਤੇ ਨਿਸ਼ਾਨ ਲਗਾਵਾਂਗੇ ਜੀ। ਕਈ ਭੈਣਾਂ ਦੀ ਹੁਣ ਮੂਹਰੀਆਂ ਨੇ 9.5, 10.5, 11.5 ਜੀ, ਹਨਾ। ਆਪਾਂ ਮੂਹਰੀ ਪਾਵਾਂਗੇ ਜੀ 10.5 ਤਿਆਰ। ਇਹ ਜਿਹੜੀ ਜੀ ਮੂਹਰੀ ਆਪਾਂ ਨੇ 3 ਇੰਚ ਤਿਆਰ ਰੱਖਣੀ ਹੈ, ਅੱਧਾ ਇੰਚ ਐਕਸਟਰਾ 3.5 ਤੇ ਨਿਸ਼ਾਨ ਲਗਾਵਾਂਗੇ। 3.5 ਤੇ ਜੀ ਇੱਧਰੋਂ। ਇਹ ਆਪਦੀ ਇੱਛਾ ਜੀ, ਆਪਾਂ ਵੱਧ ਵੀ ਰੱਖ ਸਕਦੇ ਆਂਗੇ। ਇੱਥੋਂ ਜੀ ਸਿੱਧੀ ਲਾਈਨ ਲਗਾ ਲੈਣੀ ਆਪਾਂ ਨੇ। ਇਹ ਜਿਹੜਾ ਜੀ ਆਪਾਂ ਨੇ ਇਧਰੋਂ ਮੂਹਰੀ ਕੋਲੋਂ ਕੱਪੜਾ ਵੱਧ ਰੱਖਿਆ ਗਿਆ, ਇਹ ਆਪਾਂ ਜੀ ਹੁਣ ਅੱਧਾ ਇੰਚ ਦੇਖੋ ਇੱਥੋਂ ਆਪਣਾ ਇਹ ਫੋਲਡ ਹੋ ਜੂ, ਆਪਣੀ ਮੂਹਰੀ ਜੀ ਐਂ ਲੱਗ ਜੂ। ਇਹ ਆਪਾਂ ਨੇ ਇੰਨੀ ਕੁ ਹੀ ਮੂਹਰੀ ਲਗਾਉਣੀ ਹੈ ਜੀ। ਇਹਨੂੰ ਆਪਾਂ ਨੀਚੇ ਮੋੜਾਂਗੇ, ਇੰਨਾ ਆਪਾਂ ਨੇ ਨੀਚੇ ਮੋੜ ਲੈਣਾ ਜੀ। ਹੁਣ ਆਪਾਂ ਉਧਰ ਇਹਦੀ ਲੈਂਥ ਲਗਾਉਣੇ ਆ ਵੀ ਕਿੰਨੀ ਆਪਾਂ ਨੂੰ ਲੰਬਾਈ ਚਾਹੀਦੀ ਹੈ। ਇਹ ਆਪਣੇ ਮੂਹਰੀ ਦਾ ਜਿਹੜਾ ਆਪਾਂ ਨੇ ਨੀਚੇ ਕੱਪੜਾ ਮੋੜਤਾ। ਇਹ ਜੀ ਜਿਵੇਂ ਹੁਣ ਆਪਣੀ ਸਲਵਾਰ ਦੀ ਜਿਹੜੀ ਲੈਂਥ ਹੈਗੀ 39 ਇੰਚ ਹੈਗੀ, 39। ਇਹ ਆਪਾਂ ਜੀ ਇੱਥੇ ਨਿਸ਼ਾਨ ਲਗਾ ਲੈਣਾ, ਪਰ ਕਟਿੰਗ ਨਹੀਂ ਕਰਨੀ ਹੈਗੀ ਇੱਥੇ। ਇਹ ਆਪਾਂ ਜੀ 39 ਇੰਚ ਤੇ ਨਿਸ਼ਾਨ ਲਗਾ ਲਿਆ, ਕਟਿੰਗ ਨਹੀਂ ਕਰਦੇ। ਹੁਣ ਜਿਵੇਂ ਜੀ ਆਪਾਂ ਹੁਣ ਇਹਦਾ ਬੈਲਟ ਦਾ ਹਿੱਸਾ ਰੱਖਣਾ ਹੈ, ਬੈਲਟ ਦਾ ਹਿੱਸਾ ਰੱਖ ਕੇ ਹੀ ਕਟਿੰਗ ਕਰਾਂਗੇ ਜੀ ਆਪਾਂ। ਬੈਲਟ ਹੈਗੀ ਹੈ ਜੀ, ਚਾਹੇ ਆਪਾਂ 4.5 ਰੱਖ ਲਓ, 5 ਰੱਖ ਲਓ, ਹਨਾ। ਇਹ ਆਪਾਂ ਜੀ ਬੈਲਟ ਦਾ ਹਿੱਸਾ ਰੱਖ ਕੇ ਆਪਾਂ 4.5 ਇੰਚ ਬੈਲਟ ਲਗਾਵਾਂਗੇ। ਆਹ ਉਰੇ ਜੀ ਇੱਥੇ 4.5 ਇੰਚ ਆਪਾਂ ਬੈਲਟ ਦਾ ਹਿੱਸਾ ਰੱਖ ਲਿਆ ਜੀ, ਇਹਦਾ ਨਿਸ਼ਾਨ ਲਗਾ ਲਿਆ। ਇਹ ਆਪਾਂ ਨੇ ਜੀ 4.5 ਇੰਚ ਦਾ ਬੈਲਟ ਦਾ ਹਿੱਸਾ ਦੇਖੋ ਇੱਥੋਂ ਰੱਖ ਲਿਆ। ਹੁਣ ਇਹਦੀ ਲੈਂਥ ਜੀ ਜਿਹੜੀ ਇੱਥੇ ਬੈਲਟ ਦੇ ਹਿੱਸੇ ਤੱਕ ਬਣੀ ਹੈ, ਉਹ ਲੰਬਾਈ ਬਣੀ ਹੈ ਜੀ 34.5 ਇੰਚ। 34.5 ਇੰਚ ਲੈਂਥ ਬਚੀ ਹੈ ਜੀ। ਅੱਧਾ ਇੰਚ ਆਪਾਂ ਇਹ ਲੰਬਾਈ 'ਚ ਐਕਸਟਰਾ ਲਵਾਂਗੇ ਕਿਉਂਕਿ ਉੱਪਰ ਬਲ ਪਾਉਣਾ, ਬਲਾਂ ਦੇ ਵਿੱਚ ਆਊ ਜੀ ਕੱਪੜਾ। 35 ਇੰਚ। ਹੁਣ ਆਪਾਂ ਨੇ ਸਾਰੇ ਤੇ ਜੀ ਇੱਧਰ 35 35 ਇੰਚ ਤੇ ਨਿਸ਼ਾਨ ਲਗਾਉਣਾ। 35 ਇੰਚ ਜਿਹੜੀ ਲੈਂਥ ਹੈ ਜੀ ਇਹਦੀ, 35 ਇੰਚ। ਆਹ ਦੇਖੋ ਜੀ, ਇੱਥੇ ਆਪਾਂ 35 ਇੰਚ ਤੇ ਨਿਸ਼ਾਨ ਲਗਾ ਲੈਣਾ। ਇਹ ਜੀ ਆ ਦੇਖੋ, ਆਪਾਂ ਨੇ ਜਿਹੜਾ 35 ਇੰਚ ਤੇ ਨਿਸ਼ਾਨ ਲਗਾ ਲਿਆ। ਆਹ ਦੇਖੋ 35 ਇੰਚ ਤੇ ਜੀ ਇਹ ਆਪਾਂ ਇੱਧਰ ਨਿਸ਼ਾਨ ਲਗਾ ਲਿਆ ਜੀ। ਇੱਧਰ ਹੁਣ ਜਿਹੜਾ ਦਾ ਆਪਾਂ ਮੂਹਰੀ ਵਾਲੀ ਸਾਈਡ ਜੀ ਆਪਾਂ ਨੂੰ ਨੀਚੇ ਫੋਲਡਿੰਗ ਲਈ ਹਨਾ ਵੱਧ ਰੱਖਣ ਦੀ ਲੋੜ ਨਹੀਂ ਪੈਣੀ, ਇੱਥੋਂ ਹੀ ਆਪਾਂ ਲੰਬਾਈ ਮਿਣਨੀ ਹੈ ਇਹਦੀ, ਕਿਉਂਕਿ ਆਪਾਂ ਨੀਚੇ ਦੇਖੋ ਆਹ ਕੱਪੜਾ ਜਿਹੜਾ ਵੱਧ ਰੱਖਿਆ ਹੋਇਆ, ਇਹ 'ਚ ਆਪਾਂ ਨੇ ਸਿਲਾਈ ਦਾ ਜਿਹੜਾ ਮਾਰਜਨ ਆ ਉਹ ਰੱਖ ਲਿਆ। ਹੁਣ ਆਪਾਂ ਨੇ ਜੀ 35 ਇੰਚ ਤੇ ਤਾਂ ਇੱਧਰ ਨਿਸ਼ਾਨ ਲਗਾ ਲਿਆ। ਹੁਣ ਇੱਥੇ ਆਪਾਂ ਇਹਦੀ ਲਾਈਨ ਲਗਾਵਾਂਗੇ। ਇਹ ਆਪਾਂ ਜੀ 35 ਇੰਚ ਤੇ ਦੇਖੋ ਆਹ ਲਾਈਨ ਲਗਾ ਲੈਣੀ ਹੈਗੀ ਇਸ ਤਰ੍ਹਾਂ। ਆਹ ਦੇਖੋ, ਇਹ ਲਾਈਨ ਲਗਾ ਲੈਣੀ ਹੈ ਜੀ ਆਪਾਂ ਨੇ 35 ਇੰਚ ਤੇ।
ਇਹ ਤਾਂ ਹੁਣ ਲਾਈਨ ਲਗਾ ਲਈ ਜੀ। ਹੁਣ ਆਪਾਂ ਨੇ ਇੱਧਰਲੀ ਸਾਈਡੋਂ 2 ਇੰਚ ਐਕਸਟਰਾ ਲੈਣਾ। ਜੇ ਕੋਈ ਹੈਵੀ ਨਾਪਦਾ ਤਾਂ ਆਪਾਂ 2.5 ਵੀ ਲੈ ਸਕਦੇ ਹਾਂ। ਆਪਾਂ ਇੱਥੋਂ ਜੀ 2 ਇੰਚ ਐਕਸਟਰਾ ਲਵਾਂਗੇ। ਇਹ ਆਪਾਂ ਨੇ ਜੀ 2 ਇੰਚ ਐਕਸਟਰਾ ਲਿਆ। ਇਹ ਜੀ ਹੁਣ ਆਪਾਂ ਇੱਧਰ ਦੇਖੋ 2 ਇੰਚ ਉੱਧਰ ਐਕਸਟਰਾ ਲੈ ਲਿਆ ਆਹ ਜਗ੍ਹਾ ਤੇ। ਇਹ ਜਿਵੇਂ ਆਸਣ ਵਾਲੀ ਜਗ੍ਹਾ ਲਾ ਲਓ ਹਨਾ, ਜਿਵੇਂ ਆਪਾਂ ਕਹਿੰਦੇ ਆਸਣ ਵਾਲੀ ਜਗ੍ਹਾ ਹੈਗੀ ਉੱਥੇ ਜੀ ਝੋਲੀ ਵਾਲੀ ਜਗ੍ਹਾ ਤੇ ਉਧਰ ਤੋਂ ਜੀ ਆਹ ਨਿਸ਼ਾਨ ਤੱਕਰ ਆਪਾਂ ਨੇ ਇਹਨੂੰ ਮਿਲਾਉਣਾ ਹੈਗਾ। ਆਹ ਦੇਖੋ ਜੀ, ਇਹ ਆਪਾਂ ਲਾਈਨ ਪੂਰੀ ਡਰਾ ਕਰਾਂਗੇ ਇੱਧਰ, ਇਸ ਤਰ੍ਹਾਂ ਲਾਈਨ ਲਗਾ ਲੈਣੀ ਹੈ। ਆਹ ਲਾਈਨ ਤੇ ਨਹੀਂ ਆਪਾਂ ਜੀ ਕਟਿੰਗ ਕਰਨੀ, ਆਪਾਂ ਇਹ ਤੇ ਕਰਨੀ ਹੈ, ਕਿਉਂਕਿ ਹੁਣ ਆਪਣੀ ਆਹ ਮੂਹਰੇ ਜੇ ਦੇਖੋ ਜੀ ਆਹ ਕਾਟ ਪੈਗੀ, ਇੱਧਰ ਆਪਣਾ ਆਹ ਵੱਧ ਗਿਆ ਜੀ ਆਸਣ। ਹੁਣ ਜਿਹੜੀ ਆਪਾਂ ਨੇ ਇੱਥੇ ਝੋਲੀ ਮਿਣਨੀ ਹੈ, ਇਹਦੀ ਆਪਾਂ ਰੱਖਣਾ ਹੈਗਾ 9 ਇੰਚ ਲਾ ਲਓ 10, ਆਪਾਂ ਜੀ ਇੱਥੇ ਲਾਵਾਂਗੇ 10 ਇੰਚ ਦੀ। ਇਹ ਆਪਾਂ ਜੀ ਝੋਲੀ ਦਾ ਨਿਸ਼ਾਨ ਲਗਾਇਆ 10 ਇੰਚ ਤੇ। ਆ ਦੇਖੋ ਜਿਹੜਾ ਹੁਣ ਆਪਣਾ ਝੋਲੀ ਦਾ ਨਿਸ਼ਾਨ ਲਗਾਇਆ ਆਪਾਂ ਨੇ, ਆਹ ਉਰੇ 10 ਇੰਚ ਤੱਕ ਲਗਾਇਆ, ਆਹ ਉਰੋਂ ਲਾਉਣਾ ਜੀ, ਇਹਨੂੰ ਨਹੀਂ ਆਪਾਂ ਮਿਣਨਾ, ਇੱਥੋਂ ਹੀ ਆਪਾਂ ਕਟਿੰਗ ਕਰਾਂਗੇ। ਆਹ ਇਹ ਦੇਖੋ ਇੱਥੇ ਮੂਹਰੇ ਵੀ ਜਿਵੇਂ ਉਹੀ ਕਾਟ ਪੈ ਗਈ ਜੀ, ਉਧਰੋਂ ਆਪਣਾ ਆਹ ਚੀਜ਼ ਹੈ ਜਿਹੜੀ ਆਹ ਫੇਰ ਆਪਣਾ ਵੱਧ ਗਿਆ, ਆਹ ਚੀਜ਼ ਵੱਧ ਗਈ ਜੀ। ਹੁਣ ਜਿਹੜਾ ਜੀ ਉਧਰ ਦਾ ਆਪਾਂ ਦੇਖੋ ਆਸਣ ਦਾ ਨਿਸ਼ਾਨ ਲਗਾ ਲਿਆ। ਹੁਣ ਆਪਾਂ ਇੱਥੇ ਜਿਹੜੀ ਮੂਹਰੀ ਸੀਗੀ, ਮੂਹਰੀ ਦੀ ਲੰਬਾਈ ਆਪਾਂ ਨੇ ਹਨਾ 10.5 ਇੰਚ ਤਾਂ ਉਹ ਰੱਖਣੀ ਜੀ, 1.5 ਇੰਚ ਐਕਸਟਰਾ ਲੈਣਾ ਆਪਾਂ ਨੇ, 1.5 ਇੰਚ ਜੀ ਆਪਾਂ ਨੇ ਵੱਧ ਲੈਣਾਗਾ। ਇਹ ਆਪਾਂ 12 ਇੰਚ ਤੇ ਨਿਸ਼ਾਨ ਲਗਾਵਾਂਗੇ ਜੀ ਉਰੋਂ। ਇਹ ਆਪਾਂ ਨੇ ਜੀ 12 ਇੰਚ ਤੇ ਇਹਦੀ ਲੰਬਾਈ ਰੱਖੀ ਹੈ ਮੂਹਰੀ ਦੀ। ਹੁਣ ਜੀ ਆਪਾਂ ਨੇ ਆਹ ਤਾਂ ਨਿਸ਼ਾਨ ਲਗਾ ਲਿਆ, ਹੁਣ ਆਪਾਂ ਆਹ ਸਕੇਲ ਲੈ ਲੈਣਾ ਜਿਹਦੇ ਨਾਲ ਆਪਾਂ ਪਲਾਜ਼ੋ ਕੱਟਦੇ ਹਾਂ। ਇਹ ਫੱਟੀ ਨਾਲ ਜੀ ਆਪਾਂ ਨਿਸ਼ਾਨ ਬਾਹਰ ਦੀ ਲਗਾਉਣਾ ਇਸ ਤਰ੍ਹਾਂ। ਇਸ ਤਰ੍ਹਾਂ ਜੀ ਆਪਾਂ ਨੇ ਦੇਖੋ ਆਹ ਨਿਸ਼ਾਨ ਇਦਾਂ ਲਗਾ ਲੈਣਾ ਹੈਗਾ। ਆਹ ਝੋਲੀ ਕੋਲੋਂ ਜੀ ਆਹ ਮੋਹਰੀ ਤੱਕ ਆਪਾਂ ਨੇ ਇਹ ਨਿਸ਼ਾਨ ਲਗਾ ਲਿਆ। ਹੁਣ ਇਹਨੂੰ ਕਟਿੰਗ ਕਰਦੇ ਹਾਂ। ਇਹਦੀ ਹੁਣ ਕਟਿੰਗ ਕਰ ਦੇਣੀ ਹੈ ਜੀ ਆਪਾਂ। ਇਸ ਤਰ੍ਹਾਂ ਜੀ ਆਪਾਂ ਲਾਈਨਿੰਗ ਵੀ ਉੱਪਰ ਧਰ ਕੇ ਇਹਨੂੰ ਕੱਟ ਲਾਂਗੇ। ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜਾ ਹਨਾ ਆਪਾਂ ਇਹਦੀ ਕਟਿੰਗ ਕਰ ਸਕਦੇ ਆਂਗੇ। ਆ ਦੇਖੋ ਜੀ, ਆਹ ਉਰੇ ਲਗਾ ਦੇਣਾ ਆਪਾਂ ਨੇ ਟੱਕ ਆਹ ਜਗ੍ਹਾ ਤੇ, ਤਾਂ ਜੋ ਆਪਾਂ ਨੂੰ ਮੋੜਨ 'ਚ ਦਿੱਕਤ ਨਾ ਆਵੇ। ਤੇ ਆਹ ਚੀਜ਼ ਆਪਾਂ ਨੇ ਜੀ ਦੇਖੋ ਵਾਧੇ ਰੱਖੀ ਹੈਗੀ, ਆਹ ਉਰੋਂ ਟਾਈਟ ਨਾ ਹੋਵੇ ਇਹ ਜਿਹੜੀ ਆਪਣੀ ਸਲਵਾਰ ਹੈਗੀ। ਹੁਣ ਜਿਹੜਾ ਜੀ ਆਪਾਂ ਨੇ ਇੱਧਰ ਆ ਦੇਖੋ ਆਹ ਉਰੇ ਆਪਾਂ ਨੇ ਨਿਸ਼ਾਨ ਲਗਾਇਆ ਸੀ, ਉਧਰ ਤਾਂ ਆਸਣ ਕਿ ਨਹੀਂ ਇਹ ਚੀਜ਼ ਆਪਣੀ ਵੱਧ ਗਈ ਜੀ, ਆਹ ਚੀਜ਼ ਨਾਲੇ ਆਪਣੇ ਖਿੱਚਣੀ ਪੈਣੀ, ਆਹ ਉਰੇ ਨਾਲੇ ਆਪਣੀ ਪੈ ਗਈ ਜੀ ਆਹ ਕਾਟ। ਇਹ ਵੀ ਹੁਣ ਆਪਾਂ ਕਟਿੰਗ ਕਰਦੇ ਹਾਂ ਇਹਦੀ।
ਜਿਵੇਂ ਜੀ ਇੱਕ ਗੱਲ ਹੋਰ ਧਿਆਨ ਦੇਣ ਵਾਲੀ ਹੈ, ਜਿਵੇਂ ਹੁਣ ਲਾ ਲਓ ਆਹ ਸਲਵਾਰ ਦਾ ਫੇਰ ਤਾਂ ਆਪਣੇ ਕੋਲ ਹੈਗਾ ਜੀ 22 ਇੰਚ ਵਾਂਗੂ। ਕਈ ਹੁਣ ਸਲਵਾਰਾਂ ਦਾ ਜੀ ਆਹ ਫੇਰ ਹੁਣ ਘੱਟ ਹੁੰਦਾ, 20 ਹੁੰਦਾ ਹਨਾ, 20 22। ਜਿਵੇਂ ਹੁਣ ਕਈ ਭੈਣਾਂ ਹੁਣ ਨਾਪ ਦੀਆਂ ਜਿਵੇਂ ਭਾਰੀ ਹੁੰਦੀਆਂ ਨੇ ਜੀ, ਹਿੱਪ ਕੋਲੋਂ ਹਨਾ ਵੱਧ ਹੁੰਦੀ ਹੈ ਜੀ ਉਹਨਾਂ ਦੀ ਹਿੱਪ, ਤਾਂ ਇੱਥੇ ਆਪਾਂ ਜੀ ਆਸਣ ਵੀ ਹੋਰ ਵੀ ਪਾ ਸਕਦੇ ਹਾਂ, ਜਿਵੇਂ ਕਹਿੰਦੇ ਨੇ ਕੁੰਦੀਆਂ ਹਨਾ, ਉਹ ਪਾ ਸਕਦੇ ਹਾਂ ਜੀ। ਨਾਲੇ ਤਾਂ ਉਹਦੇ ਨਾਲ ਫੇਰ ਵੱਧ ਜੂਗਾ, ਨਾਲੇ ਆਪਾਂ ਨੂੰ ਆਹ ਚੀਜ਼ ਵੱਧ ਜਾਂਦੀ ਹੈ ਜੀ, ਕੋਈ ਪ੍ਰੋਬਲਮ ਨਹੀਂ ਆਉਂਦੀ।
ਜਿਹੜਾ ਜੀ ਹੁਣ ਆਪਾਂ ਨੇ ਸਲਵਾਰ ਨਾਲੋਂ ਕੱਪੜਾ ਲਿਆ ਹੈਗਾ, ਇਹਦੀ ਆਪਾਂ ਕੁੰਦੀਆਂ ਪਾ ਸਕਦੇ ਹਾਂ ਤੇ ਫੇਰ ਵੱਧ ਜੂਗਾ ਜੀ ਹਨਾ। ਵੀ ਕਈ ਭੈਣਾਂ ਨੂੰ ਹੁਣ ਭਾਰੀ ਹੁੰਦੀਆਂ ਨੇ ਨਾਪ ਦੀਆਂ ਜੀ, ਬੈਠ ਉੱਠਣ 'ਚ ਪ੍ਰੋਬਲਮ ਆਉਂਦੀ ਹੈ ਨਾ, ਸਲਵਾਰ 'ਚ ਖਿੱਚ ਪੈਣ ਲੱਗ ਜਾਂਦੀ ਹੈ ਜੀ। ਆਪਾਂ ਫਰਸ਼ੀ ਸਲਵਾਰ ਦਾ ਇਦਾਂ ਫੇਰ ਵਧਾ ਸਕਦੇ ਹਾਂ ਆਹ ਕੁੰਦੀਆਂ ਪਾ ਕੇ ਜੀ।
ਜਿਹੜਾ ਆਹ ਨੀਚੇ ਆਪਾਂ ਦੇਖੋ ਆਹ ਕੱਟਿਆ ਹੈਗਾ ਕੱਪੜਾ ਜੀ ਨੀਚੇ, ਹੁਣ ਆਹ ਪੌਂਚੇ ਕੋਲੇ ਆਪਾਂ ਨੇ ਜੀ ਦੇਖੋ ਜੀ ਆਹ ਵੱਧ ਰੱਖਿਆ ਹੈਗਾ ਇਹ ਜੀ। ਹੁਣ ਆਪਾਂ ਐਂ ਫੋਲਡ ਕਰ ਲਾਂਗੇ ਅੱਧਾ ਇੰਚ ਉਹ ਕਰਕੇ, ਆਹ ਆਪਾਂ ਕਟਿੰਗ ਕਰ ਦਿਆਂਗੇ ਇੱਥੋਂ। ਹੁਣ ਆਪਾਂ ਬੈਲਟ ਕੱਟਦੇ ਹਾਂ। ਆਹ ਆਪਾਂ ਨੇ ਦੇਖੋ ਦੋਵੇਂ ਪੀਸ ਅਲੱਗ ਕਰ ਲਏ ਜੀ। ਹੁਣ ਜਿਹੜਾ ਇੱਥੇ ਛੋਟਾ ਜਿਹਾ ਆਪਾਂ ਨੇ ਲਗਾਉਣਾ ਟੱਕ, ਆਹ ਦੇਖੋ ਇੱਥੇ ਆਪਾਂ ਨੂੰ ਜਿਹੜਾ ਹੁਣ ਆਪਣਾ ਜਿਹੜਾ ਬਲ ਦੀ ਜਿਹੜੀ ਕਰੀਜ ਹੈ ਚੰਗੀ ਤਰ੍ਹਾਂ ਬਣ ਜੇ, ਇੱਥੇ ਬਲ ਚੰਗੀ ਤਰ੍ਹਾਂ ਪੈ ਜੇ। ਜਿਵੇਂ ਕਿ ਹੁਣ ਆਪਣੇ ਲਵੇ ਇਹ ਜਿਹੜਾ ਕੱਪੜਾ ਬਚਿਆ ਜੀ ਹਨਾ, ਇਹਦੀ ਆਪਾਂ ਪਾਵਾਂਗੇ ਬੈਲਟ। ਬੈਲਟ ਦਾ ਇੱਥੋਂ ਆਪਾਂ 7 ਇੰਚ ਦਾ ਨਿਸ਼ਾਨ ਲਗਾਵਾਂਗੇ ਤੇ ਲੈਂਥ ਇਹਦੀ 23.5 ਹੈ, ਉਹ ਆਪਾਂ 1 ਇੰਚ ਐਕਸਟਰਾ ਰੱਖਾਂਗੇ, 24.5 ਇੰਚ ਜੀ। ਹੁਣ ਆਪਾਂ ਉਹ ਲਾ ਕੇ ਨਾ ਨਿਸ਼ਾਨ ਲਗਾ ਕੇ ਇਹਦੀ ਬੈਲਟ ਦੀ ਜਿਹੜੀ ਕਟਿੰਗ ਕਰਦੇ ਆ। ਇਹ ਆਪਾਂ ਜੀ 7 ਇੰਚ ਲੰਬਾਈ ਲਗਾਵਾਂਗੇ। ਜਿਹੜੀ ਚੌੜਾਈ ਹੈ ਜੀ ਬੈਲਟ ਦੀ, ਉਹ ਆਪਾਂ ਲਗਾਉਣੀ ਹੈਗੀ 24.5 ਇੰਚ। ਉਹ 23.5 ਇੰਚ ਲੈਂਥ ਹੈ ਜੀ, ਆਪਾਂ 24.5 ਇੰਚ ਰੱਖਾਂਗੇ। ਇੱਧਰ ਵੀ ਆਪਾਂ ਨਿਸ਼ਾਨ ਲਗਾ ਲਿਆ ਜੀ ਇਸ ਤਰ੍ਹਾਂ। ਆਹ ਨੂੰ ਆਪਾਂ 7-7 ਇੰਚ ਤੇ ਨਿਸ਼ਾਨ ਲਗਾ ਲੈਣਾ ਜੀ। ਬੈਲਟ ਦੀ ਜਿਹੜੀ ਕਟਿੰਗ ਕਰਾਂਗੇ, ਆਪਾਂ ਨੂੰ 7 ਇੰਚ ਬਹੁਤ ਹੈਗੀ। ਕਟਿੰਗ ਆਪਾਂ ਨੇ ਕਰ ਲੈਣੀ ਹੈ ਹੁਣ। 1 ਇੰਚ ਆਪਾਂ ਐਕਸਟਰਾ ਰੱਖਦੇ ਹਾਂ ਜੀ ਬੈਲਟ ਦੇ ਸਿਲਾਈ ਲਈ। ਸਾਰੀ ਜਿਹੜੀ ਕਟਿੰਗ ਇਦਾਂ ਕਰ ਲੈਣੀ ਹੈ।
ਹੁਣ ਜਿਹੜੀ ਆਪਾਂ ਦੇਖੋ ਫਰਸ਼ੀ ਸਲਵਾਰ ਦੀ ਬੈਲਟ ਹੈ ਉਹ ਕੱਟ ਲਈ ਜੀ। ਹੁਣ ਆਪਾਂ ਲਾਈਨਿੰਗ ਕੱਟਾਂਗੇ। ਹਾਂਜੀ, ਹੁਣ ਆਪਾਂ ਜਿਹੜੀ ਫਰਸ਼ੀ ਸਲਵਾਰ ਹੈ ਇਹਦੀ ਲਾਈਨਿੰਗ ਕੱਟਣ ਲੱਗੇ ਹਾਂ। ਨੀਚੇ ਆਪਾਂ ਲਾਈਨਿੰਗ ਰੱਖ ਲਈ, ਉੱਪਰ ਆਪਣਾ ਜੀ ਆਹ ਕੱਪੜਾ। ਹੁਣ ਆਪਾਂ ਜਿਹੜਾ ਕੱਪੜਾ ਇਹ ਦੂਹਰਾ ਕਰ ਲਿਆ, ਇਸ ਲੋਟ ਕਰ ਲਿਆ ਜੀ, ਕੰਨੀਆਂ ਇੱਧਰ ਰੱਖ ਲਈਆਂ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਉੱਪਰ ਧਰ ਕੇ ਆਪਾਂ ਇਹਦੀ ਜਿਹੜੀ ਕਟਿੰਗ ਹੈ ਕਰ ਲੈਣੀ ਹੈਗੀ। ਇਸ ਤਰ੍ਹਾਂ ਜੀ ਆਪਾਂ ਇਹਦੀ ਲਾਈਨਿੰਗ ਦੀ ਜਿਹੜੀ ਕਟਿੰਗ ਕਰਾਂਗੇ। ਟੱਕ ਲਗਾ ਲੈਣਾ ਆਪਾਂ ਨੇ। ਇਧਰੋਂ ਵੀ ਆਪਾਂ ਕਟਿੰਗ ਕਰ ਲੈਣੀ ਹੈ ਜੀ ਇਹਦੀ। ਇਸ ਤਰ੍ਹਾਂ ਜੀ, ਆ ਦੇਖੋ ਐਦਾਂ ਕਟਿੰਗ ਕਰ ਲਈ ਆਪਾਂ। ਇਸ ਤਰ੍ਹਾਂ ਜੀ ਦੇਖੋ ਆਪਾਂ ਨੇ ਜਿਹੜੀ ਫਰਸ਼ੀ ਸਲਵਾਰ ਦੀ ਲਾਈਨਿੰਗ ਹੈ ਇਹ ਕੱਟ ਲਈ ਐਦਾਂ। ਹੁਣ ਆਪਣੀ ਇਹ ਲਾਈਨਿੰਗ ਕੱਟੀ ਗਈ ਜੀ। ਹੁਣ ਆਪਾਂ ਬੈਲਟ ਕੱਟਾਂਗੇ। ਇਹਦੀ ਜਿਹੜੀ ਲਾਈਨਿੰਗ ਆਪਾਂ ਨੇ ਉਹ ਕੱਟਣੀ ਹੈ। ਇਸ ਤਰ੍ਹਾਂ ਜਿਹੜੀ ਆਪਾਂ ਬੈਲਟ ਹੈ ਜੀ ਹੁਣ ਲਾਈਨਿੰਗ ਦੇ ਉੱਪਰ ਧਰ ਲਈ ਇਸ ਤਰ੍ਹਾਂ। ਹੁਣ ਆਪਾਂ ਇਹਦੀ ਕਟਿੰਗ ਕਰ ਦੇਣੀ ਹੈ। ਇਸੇ ਤਰ੍ਹਾਂ ਬੈਲਟ ਦੀ ਲਾਈਨਿੰਗ ਹੈ ਜਿਹੜੀ ਕੱਟੀ ਜਾਊਗੀ। ਹੁਣ ਆਪਾਂ ਨੇ ਦੇਖੋ ਬੈਲਟ ਇਦਾਂ ਕੱਟ ਲਈ, ਨੀਚੇ ਦੀ ਲਾਈਨਿੰਗ ਹੈ। ਇਸ ਤਰ੍ਹਾਂ ਜਿਹੜੀ ਆਪਣੀ ਫਰਸ਼ੀ ਸਲਵਾਰ ਦੀ ਦੇਖੋ ਕਟਿੰਗ ਹੋ ਗਈ ਹੈ। ਵੀਡੀਓ ਕਿੱਦਾਂ ਦੀ ਲੱਗੀ ਜੀ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ ਪਲੀਜ਼। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ ਜੀ, ਧੰਨਵਾਦ।